ਪੇਸ਼ੈਂਟ ਹੈ, ਸੀਰੀਅਸ ਇੰਜਰੀ ਹੈ ਜੀ। ਜੇ ਆਪਾਂ ਕੋਈ ਵੀ ਜਿਹੜਾ ਮਤਲਬ ਕਾਇਦੇ ਕਾਨੂੰਨ ਹੁੰਦੇ ਆ, ਸਾਰਿਆਂ ਨੂੰ ਛਿੱਕੇ ਤੇ ਟੰਗ ਕੇ ਤੁਸੀਂ ਦੇਖੋ, ਜੇ ਆਪਣਾ ਵੈਸੇ ਵੀ ਆਪਾਂ ਹਵਾ 'ਚ ਫਾਇਰਿੰਗ ਕਰਦੇ ਆ, ਫਿਰ ਆਪਾਂ ਪੈਰਾਂ ਤੇ ਜਾਂ ਲੱਕ ਤੋਂ ਨੀਚੇ ਕਹਿੰਦੇ ਹਾਂ ਆਪਾਂ ਵੀ ਗੋਲੀ ਮਾਰਨੀ ਹੁੰਦੀ ਆ। ਤੇ ਇਹਦੇ ਮਤਲਬ ਜੋ ਇਹਨਾਂ ਦੇ ਸਿਰ ਦੇ ਉੱਤੇ ਜਾਂ ਇੱਕ ਬੰਦੇ ਦੀ ਨੱਕ ਦੀ ਇੰਜਰੀ ਆ, ਜਿਹੜਾ ਆਪਣਾ ਰਾਜਪੁਰੇ ਆਇਆ, ਉਹਦੇ ਵੀ ਜਿਹੜੇ ਗੋਲੇ ਆ, ਪਹਿਲਾਂ ਵੀ ਤਿੰਨ ਬੰਦਿਆਂ ਦੀਆਂ ਅੱਖਾਂ ਗਈਆਂ ਹੈਗੀਆਂ। ਇਦੋਂ ਜ਼ਿਆਦਾ ਮਾੜੀ ਗੱਲ ਨਹੀਂ ਹੋ ਸਕਦੀ ਜੀ। ਔਰ ਆਪਣੇ ਨੈਸ਼ਨਲ ਕੈਪੀਟਲ 'ਚ ਜਾਣਾ ਚਾਹੁੰਦੇ ਆ ਔਰ ਸੰਵਿਧਾਨ ਕਹਿੰਦਾ ਔਰ ਆਪਣਾ ਮਾਨਯੋਗ ਸੁਪਰੀਮ ਕੋਰਟ ਕਹਿੰਦਾ ਕਿ ਪੀਸਫੁਲੀ protest ਕਰਨ ਦਾ ਸਾਰਿਆਂ ਨੂੰ ਹੱਕ ਹੈ ਜੀ, ਤੇ ਉਹ ਹੱਕ ਵੀ ਖੋਇਆ ਜਾ ਰਿਹਾ ਤੇ ਇਹ ਬਹੁਤ ਮਾੜੀ ਗੱਲ ਹੈ। ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ।
ਇੱਕ ਪਾਸੇ ਮੀਟਿੰਗ ਚੱਲ ਰਹੀ ਸੀਗੀ।
ਚਲਿਏ ਡਾਕਟਰ ਸਾਹਿਬ, ਗੋਲੀ ਚੱਲੀ ਹੈ?
ਹਾਂ, ਦੇਖੋ, ਪੋਸਟਮਾਰਟਮ ਹੋਏਗਾ, ਸਾਰੀ ਡਿਟੇਲ ਉਸ ਤੋਂ ਬਾਅਦ ਪਤਾ ਲੱਗੇਗੀ। ਗੋਲੀਆਂ ਤਾਂ ਚੱਲੀਆਂ ਜੀ, ਪਹਿਲਾਂ ਅੱਖਾਂ 'ਚ ਲੱਗੀਆਂ ਗੋਲੀਆਂ। ਪਹਿਲੀਆਂ ਜਿੰਨੇ ਪਹਿਲਾਂ ਪੇਸ਼ੈਂਟ ਆਏ ਸੀਗੇ, ਉਹ ਪਲਾਸਟਿਕ ਬੁਲੇਟ ਸੀਗੀਆਂ। ਇਹਦੇ ਵਿੱਚ ਪੋਸਟਮਾਰਟਮ ਹੋਏਗਾ ਤਾਂ ਐਗਜ਼ੈਕਟ ਪਤਾ ਚੱਲ ਜਾਏਗਾ ਉਹਦਾ ਕਾਰਨ ਕੀ ਹੈ ਜੀ।
ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਵਿੱਚ ਹੁੰਦੇ ਆ, ਕੇਂਦਰ ਵੱਲੋਂ ਕਿਆ ਹੈਗਾ?
ਦੇਖੋ, ਇੱਕ ਸਾਡੇ ਮੁੱਖ ਮੰਤਰੀ ਆ ਜੀ, ਉਹਨਾਂ ਨੇ ਜਿਹੜੀਆਂ ਮੀਟਿੰਗਾਂ ਕਰਾਈਆਂ ਜੀ, ਬਾਰ-ਬਾਰ ਮੀਟਿੰਗਾਂ ਕਰਾਈਆਂ। ਜਿਹੜਾ ਇਹ ਸੰਘਰਸ਼ ਹੈ, ਇਹ ਕਿਸਾਨਾਂ ਦਾ ਸੰਘਰਸ਼ ਹੈ, ਉਹਦਾ ਸੰਬੰਧ ਕੇਂਦਰ ਸਰਕਾਰ ਨਾਲ ਹੈ, haryana ਸਰਕਾਰ ਨਾਲ ਤਾਂ ਕੋਈ ਹੈ ਹੀ ਨਹੀਂ।
ਡਾਕਟਰ ਸਾਹਿਬ, ਇੱਕ ਪਾਸੇ ਮੀਟਿੰਗ ਚੱਲ ਰਹੀ ਸੀਗੀ, ਉਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਜਵਾਨ ਜਿਹੜੀ ਹੈਗੀ ਆ, ਪਹਿਲਾਂ ਤਾਂ ਮਤਲਬ ਕਿ ਧੂੰਆਂ ਛੱਡਿਆ ਜਾਂਦਾ, ਫਿਰ ਇੱਕਦਮ ਜਿਹੜਾ ਗੋਲੀਆਂ ਚਲਾਈਆਂ ਜਾਂਦੀਆਂ।
haryana ਸਰਕਾਰ ਜੀ।
ਸਰ, ਇਹ ਕਿੱਥੇ ਦੇ ਤੱਕ ਦਾ ਜਸਟਿਸ ਹੈ ਜੀ?
ਬਿਲਕੁਲ ਜਸਟੀਫਾਈਡ ਨਹੀਂ ਹੈ ਜੀ। ਤੁਸੀਂ ਅਸਮਾਨ ਤੋਂ ਮਤਲਬ ਦਰਜਨਾਂ ਸੈਂਕੜੇ ਦੀਆਂ ਸੈਂਕੜੇ ਜਿਹੜੇ ਗੋਲੇ ਛੱਡ ਰਹੇ ਹੋ, ਇੱਕ ਗੋਲਾ ਥੋੜ੍ਹੀ ਛੱਡ ਰਹੇ ਹੋ ਤੁਸੀਂ। ਪਹਿਲਾਂ ਹੁੰਦਾ ਸੀਗਾ ਕਿ ਤੁਸੀਂ ਪਾਣੀ ਦੀਆਂ ਬੁਛਾਰਾਂ ਵਰਤਦੇ ਹੁੰਦੇ ਸੀ, ਜਿਹਦੇ ਨਾਲ ਕੋਈ ਬੰਦੇ ਦੀ ਜਾਨ ਨੂੰ ਜਾਂ ਹੋਰ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੁੰਦਾ ਸੀਗਾ, ਕਿ ਤੁਸੀਂ ਉਹਨਾਂ ਨੂੰ ਪਿੱਛੇ ਮਤਲਬ ਪੁਸ਼ ਕਰਨ ਵਾਸਤੇ ਤੁਸੀਂ ਉਹਨੂੰ ਯੂਜ਼ ਕਰਦੇ ਸੀਗੇ, ਵਾਟਰ ਕੈਨਨ ਯੂਜ਼ ਕਰਦੇ ਸੀਗੇ। ਆਹ ਤੇ ਜਿਹੜੀਆਂ ਗੋਲੀਆਂ ਤਾਂ ਪੂਰੀ ਦੁਨੀਆ ਦੇ ਵਿੱਚ ਅੱਜ ਤੱਕ ਕਿਸਾਨਾਂ ਦੇ ਅੰਦੋਲਨ ਤੇ, ਤੁਹਾਡੇ ਜਿਹੜੇ ਅੰਦੋਲਨ ਹੈ ਇਕੱਲੇ ਪੰਜਾਬ 'ਚ ਨਹੀਂ ਹੋ ਰਹੇ, ਇਹ ਤੁਹਾਡੇ ਸਾਰੇ ਯੂਰਪ 'ਚ ਹੋ ਰਹੇ ਆ ਜੀ, ਪੋਲੈਂਡ 'ਚ ਹੋ ਰਹੇ ਆ, ਜਰਮਨੀ 'ਚ ਹੋਏ ਆ, ਫਰਾਂਸ 'ਚ ਹੋਏ ਆ। ਉੱਥੇ ਦੀਆਂ ਸਰਕਾਰਾਂ ਨੇ ਗੱਲਬਾਤ ਕੀਤੀ ਹੈ, ਉਹਨਾਂ ਦੀਆਂ ਮੰਗਾਂ ਮੰਨੀਆਂ, ਉਹਨਾਂ ਨੂੰ ਕੰਸੈਸ਼ਨ ਦਿੱਤੇ ਆ। ਇਹ ਸਾਡੀ ਕਿਹੋ ਜਿਹੀ ਸਰਕਾਰ ਹੈ ਜੀ? ਮਤਲਬ ਇਹ ਤਾਂ this is murder of democracy.
Doctor ਸਾਹਿਬ, ਵੱਡੀ ਗਿਣਤੀ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ haryana police ਵੱਲੋਂ, ਵੱਡੀ ਗਿਣਤੀ ਕਿਸੇ ਗ੍ਰਿਫਤਾਰ ਕੀਤੇ ਮੁੰਡੇ।
ਮੈਂ ਕਹਿੰਦਾ ਸਾਰਾ ਕੁਝ ਨਿੰਦਣਯੋਗ ਹੈ ਜੀ। ਉਹ ਸਾਡੇ ਮੁੱਖ ਮੰਤਰੀ ਸਾਹਿਬ ਪਹਿਲਾਂ ਵੀ ਉਹਨਾਂ ਨੇ ਕੇਂਦਰੀ ਮੰਤਰੀ ਨਾਲ ਟੇਕ ਅਪ ਕੀਤਾ। ਉਹ ਮੁੱਖ ਮੰਤਰੀ ਸਾਹਿਬ ਕਿਉਂਕਿ ਦੋ ਸਟੇਟਸ ਦਾ ਆਪਸ ਦੇ ਵਿੱਚ ਹੈਗਾ। ਪਹਿਲਾਂ ਇਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹਨਾਂ ਨੇ ਤੁਹਾਨੂੰ ਪਤਾ ਵੀ ਨਾਰਥ ਈਸਟ ਦੇ ਵਿੱਚ ਦੋ ਸਟੇਟਸ ਦੀਆਂ ਜਿਹੜੀਆਂ police ਫੋਰਸਸ ਆਹਮਣੇ ਸਾਹਮਣੇ ਆ ਗਈਆਂ ਸੀ। ਉੱਥੇ ਦੋ ਮਤਲਬ ਉਹਨਾਂ ਨੇ ਇੱਕ ਸਟੇਟ ਨੇ ਦੂਜੀ ਉਹਨਾਂ ਦੀ police ਤੇ ਕਰਤਾ, ਉਹਨਾਂ ਦੀ police ਨੇ ਇਹਨਾਂ ਦੀ police ਉੱਤੇ ਪਰਚੇ ਕਰ ਦਿੱਤੇ। ਇਹ ਆਪਾਂ ਕਿੱਧਰ ਨੂੰ ਜਾ ਰਿਹਾ ਦੇਸ਼ ਆਪਣਾ ਜੀ? ਆਪਣੀ ਡੈਮੋਕ੍ਰੇਸੀ ਦਾ ਪਹਿਲਾਂ ਮਾਨਯੋਗ ਜਿਹੜੀ ਤੁਹਾਡੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਨੇ ਆ ਹੁਣੀ ਤੁਹਾਡਾ ਕੱਲ੍ਹ ਪਰਸੋਂ ਜਿਹੜਾ ਹੈਗਾ, ਕੱਲ੍ਹ ਹੀ ਜਿਹੜਾ ਹੈਗਾ ਉਹ ਇੱਕ ਡੈਮੋਕ੍ਰੇਸੀ ਰਿਸਟੋਰ ਕੀਤੀ ਹੈ। ਇਹ ਮਤਲਬ ਡੈਮੋਕ੍ਰੇਸੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਨੋਰਮਸ ਹੈ, this is murder of democracy.
Punjab ਸਰਕਾਰ ਨੂੰ ਵੀ ਜ਼ਿੰਮੇਵਾਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਇਲਾਕੇ ਦੇ ਵਿੱਚ ਸਾਰੇ ਅਟੈਕ ਹੋ ਰਹੇ ਨੇਗੇ, ਪੰਜਾਬ ਸਰਕਾਰ ਕੀ ਕਰ ਰਹੀ ਹੈ?
ਦੇਖੋ, ਦੇਸ਼ ਇੱਕ ਹੈ। ਇਹ ਆਪਾਂ ਗੱਲ ਇਦਾਂ ਕਰ ਰਹੇ ਹਾਂ, ਆਪਾਂ border ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿਤੇ ਗੁਆਂਢੀ ਦੇਸ਼ ਦੇ ਨਾਲ border ਹੋਵੇ। ਇੰਟਰ ਸਟੇਟ border ਹੈ ਜੀ ਇਹ। ਇਹ ਕੋਈ ਮਤਲਬ ਦੋ ਦੇਸ਼ਾਂ ਦਾ border ਨਹੀਂ ਹੈ, ਦੋ ਰਾਜਾਂ ਦਾ border ਹੈ। ਇਹਦਾ ਤਾਂ ਪਤਾ ਵੀ ਨਹੀਂ ਲੱਗਣਾ ਚਾਹੀਦਾ ਇੱਥੇ border ਹੈ। ਔਰ ਜਿਹੜੇ ਜਿੱਥੇ ਹੋ ਰਿਹਾ ਉਹ ਨੈਸ਼ਨਲ ਹਾਈਵੇ ਹੈ। ਨੈਸ਼ਨਲ ਹਾਈਵੇ ਦਾ ਮਤਲਬ ਕੀ ਹੈ ਜੀ? ਸਾਰੇ ਸਾਰੇ ਦੇਸ਼ ਦਾ, ਉੱਥੇ ਜਿਹੜਾ ਮਰਜ਼ੀ ਉੱਥੋਂ ਲੰਘ ਕੇ ਜਾ ਸਕਦਾ। ਨਾਰਮਲੀ ਕਦੇ ਵੀ ਜਿਹੜੇ ਕੋਈ ਵੀ ਸਰਕਮਸਟੈਂਸਸ ਹੋਣ, ਨੈਸ਼ਨਲ ਹਾਈਵੇ ਜਿਹੜਾ ਹੁੰਦਾ ਉਹ ਹਮੇਸ਼ਾ ਸੈਂਟਰ ਦੀ government ਹੈ, ਉਹਨਾਂ ਦੇ ਕੋਲ ਹੁੰਦਾ।
ਸਰਕਾਰ ਕੀ
ਸਰਕਾਰ ਕਰ ਰਹੀ ਹੈ ਜੀ, ਉਹ ਤੁਹਾਡੇ ਸਾਹਮਣੇ ਹੈ ਜੀ, ਕੁਛ ਤਾਂ ਤੁਹਾਡੇ ਸਾਹਮਣੇ ਹੈ ਸਾਡੇ ਮੁੱਖ ਮੰਤਰੀ ਸਾਹਿਬ।
ਸਰ, haryana government.
ਦੇਖੋ, ਬੜੀ ਮੈਂ ਕਹਿੰਦਾ ਜੀ, ਇਦੋਂ ਮਾੜੀ ਗੱਲ ਕੋਈ ਹੋ ਸਕਦੀ ਹੈ ਜੀ? ਪੰਜਾਬ ਸਰਕਾਰ ਕੀ ਲਾਹਾ ਲੈਣ ਦੀ? ਸਾਡੇ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ, ਉਹਨਾਂ ਦੇ ਨਾਲ ਗੱਲਬਾਤ ਕਰਾ ਰਹੀ ਆ, ਗੱਲਬਾਤ ਉਹਨਾਂ ਦੀ ਹੈ। ਤੇ ਜਿਹੜਾ ਇਹ ਕੰਮ ਜਿਹੜਾ ਸਾਡੇ ਮੁੱਖ ਮੰਤਰੀ ਕਰ ਸਕਦੇ, ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਉਹੀ ਕੰਮ ਕਰਨਾ ਚਾਹੀਦਾ। ਜਿਹੜਾ ਮਸਲੇ ਦਾ ਹੱਲ ਹੈ, ਉਹ ਗੱਲਬਾਤ ਨਾਲ ਲੱਭਣਾ। ਸਾਡਾ ਮੁੱਖ ਮੰਤਰੀ ਸਹੀ ਗੱਲ ਕਰ ਰਿਹਾ ਔਰ ਜੋ ਹਰਿਆਣੇ ਦਾ ਮੁੱਖ ਮੰਤਰੀ ਹੈ, ਉਹ ਸਾਡੇ ਨੌਜਵਾਨਾਂ ਤੇ ਗੋਲੀਆਂ ਚਲਾ ਰਿਹਾ। ਉਹ ਸਾਰਾ ਕੁਝ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਜੀ, ਉਹਦੇ ਵਾਸਤੇ ਕਰ ਵੀ ਰਹੇ ਆ। ਉਹਨਾਂ ਨੇ ਪਹਿਲਾਂ ਉਹਨਾਂ ਨੇ ਐਲਾਨਿਆ ਵੀ ਆ, ਉਹ ਵੀ ਸਾਰਾ ਕੁਝ ਹੋ ਜਾਏਗਾ ਜੀ। ਇਹ ਤਾਂ ਅਸੀਂ ਕਰ ਲਾਂਗੇ ਜੀ। ਜੋ ਇਸ ਵੇਲੇ border ਤੇ ਹੋ ਰਿਹਾ, ਇਸ ਵੇਲੇ ਦਾ ਮਸਲਾ ਇਹ ਹੈ, ਜੋ ਅੱਜ ਹੋਇਆ, ਇੱਕ ਨੌਜਵਾਨ ਦੀ ਮੌਤ ਹੋਈ ਹੈ, ਪਹਿਲੇ ਬੰਦਿਆਂ ਦੀ ਹਾਰਟ ਅਟੈਕ ਹੋ ਗਈ, ਪਹਿਲਾਂ ਵੀ 750 ਮਰੇ ਸੀਗੇ ਜੀ। ਉਹਨਾਂ ਦੇ ਵਾਸਤੇ ਵੀ ਅਜੇ ਤੱਕ ਜੋ ਕੇਂਦਰ ਨੇ ਵਾਅਦਾ ਕੀਤਾ ਸੀਗਾ, ਸਰਕਾਰਾਂ ਨੇ ਤਾਂ ਸਾਡੀ ਨੇ ਵੀ ਪੂਰਾ ਕੀਤਾ। ਈਵਨ ਤੇਲੰਗਾਨਾ ਦੇ ਜਿਹੜੇ ਸੀਗੇ ਉਸ ਵੇਲੇ ਦੇ ਮੁੱਖ ਮੰਤਰੀ, ਉਹ ਵੀ ਪੰਜਾਬ 'ਚ ਆ ਕੇ ਆਪਣਾ ਵਾਅਦਾ ਪੂਰਾ ਕਰਕੇ ਗਏ ਆ। ਜੇ ਕਿਸੇ ਨੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਉਹ ਕੇਂਦਰ ਦੀ ਸਰਕਾਰ ਹੈ, ਉਹ ਖੱਟਰ ਸਰਕਾਰ ਹੈ।
ਡਾਕਟਰ ਸਾਹਿਬ, ਕਿੰਨਾ ਡੇਟਾ ਕਿੰਨਾ ਆਇਆ, ਕਿੰਨੇ ਕਿਸਾਨ ਆ ਗਏ ਜੀ ਤੁਹਾਡੇ ਕੋਲ?
ਸਾਡੇ ਕੋਲੇ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਇੰਜਰੀਜ਼ ਹੈਗੀਆਂ, ਬਹੁਤ ਸੀਰੀਅਸ ਆਈਆਂ, ਨੰਬਰ ਘੱਟ ਹੈ। ਪਿਛਲੀ ਵਾਰੀ ਨੰਬਰ ਬਹੁਤ ਜ਼ਿਆਦਾ ਸੀ। ਪਿਛਲੀ ਵਾਰੀ ਸਾਡੇ ਜਿਹੜੇ ਸੀਗੇ 114 15 ਜਿਹੜੇ ਹੁਣ ਤੱਕ ਆ ਚੁੱਕੇ ਆ। ਅੱਜ ਜਿਹੜੇ ਚਾਰ ਆਏ ਆ, ਉਹਨਾਂ ਚੋਂ ਇੱਕ ਹੈਡ ਇੰਜਰੀ ਆ ਔਰ ਇੱਕ ਜਿਹੜਾ ਹੈਗਾ ਜਿਹਦੀ ਡੈਥ ਹੋ ਗਈ ਆ ਬੱਚੇ ਦੀ। ਇਹ ਬਹੁਤ ਅਨਫੋਰਚੂਨੇਟ ਹੈ ਜੀ। ਇਹ ਮਤਲਬ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। This is totally unacceptable.
Sir, ਇੱਕ ਤਰਫ ਜਦੋਂ ਕੇਂਦਰ
ਉਹ ਕਰਾਂ ਮੈਂ ਕਹਿੰਦਾ ਜੀ, ਕੋਈ ਜਦੋਂ ਤੁਸੀਂ ਜੇ ਤੁਹਾਡੀ ਨੀਅਤ ਠੀਕ ਹੈ, ਜੇ ਤੁਹਾਡੀ ਨੀਤੀ ਠੀਕ ਹੈ, ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ, ਤਾਂ ਇਹ ਨੌਬਤ ਆਣੀ ਨਹੀਂ ਚਾਹੀਦੀ ਸੀ। ਇਹ ਕੋਈ ਹੁਣ ਥੋੜੀ ਹੈ ਜੀ। ਇਹ ਤਾਂ ਜਿਹੜੇ ਕਿਸਾਨ 13 ਮਹੀਨੇ ਉੱਥੇ ਬੈਠੇ ਰਹੇ, ਉਹਨੂੰ 2 ਸਾਲ ਤੋਂ ਵੱਧ ਸਮਾਂ ਹੋ ਗਿਆ, ਕੋਈ ਹੁਣ ਥੋੜੀ ਹੋਇਆ ਇਹ। 2.25 ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ? ਕੋਈ ਇੱਕ ਕੰਮ ਕੀਤਾ ਇਹਨਾਂ ਨੇ ਕਿਸਾਨਾਂ ਨੂੰ? ਮਤਲਬ ਕੋਈ ਇਹਨਾਂ ਨੇ ਜੋ ਉਸ ਵੇਲੇ ਸਾਰੇ ਵਾਅਦੇ ਕੀਤੇ ਸੀ, ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਸੀ, ਇਹਨਾਂ ਨੇ ਕਿਹਾ ਸੀ ਐਮਐਸਪੀ ਦੇ ਕਮੇਟੀ, ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਉਹਦੇ ਵਿੱਚ। ਅੱਜ ਜੋ ਇਹਨਾਂ ਦੇ ਲਖੀਮਪੁਰ ਖੀਰੀ ਚ ਅਤਿਆਚਾਰ ਕੀਤਾ ਸੀਗਾ, ਉਹਦੇ ਦੋਸ਼ੀ ਅੱਜ ਵੀ ਫ੍ਰੀ ਹੈ ਜੀ। ਜਿਹੜੇ ਮਤਲਬ ਇਮਾਨਦਾਰ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਪਿੱਛੇ ਪਏ ਹੋਏ। ਸਾਰੀ ਸੀਬੀਆਈ ਇਹਨਾਂ ਨੇ ਆਪੋਜੀਸ਼ਨ ਲੀਡਰਾਂ ਦੇ ਖਿਲਾਫ ਪਾਈ ਹੋਈ ਆ, ਸਾਰੀ ਈਡੀ ਉਹਨਾਂ ਦੇ ਖਿਲਾਫ ਪਾਈ ਹੋਈ ਆ। ਜਿਹੜੇ ਦੋਸ਼ੀ ਆ, ਉਹ ਅੱਜ ਵੀ ਫ੍ਰੀ ਫਿਰਦੇ ਆ ਜੀ। ਉਹ ਇਹਨਾਂ ਦੇ ਮੈਂ ਇਹਦੇ ਬਾਰੇ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਜਿਹੜੀ ਗੋਲੀਬਾਰੀ ਹੈ, ਇਮੀਡੀਏਟਲੀ ਬੰਦ ਹੋਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਵਾਰਨ ਕਰਦਾ ਕਿ ਇਹ ਦੇਸ਼ ਵਾਸਤੇ ਬਹੁਤ ਮਾੜਾ, ਡੈਮੋਕ੍ਰੇਸੀ ਬਹੁਤ ਬਹੁਤ ਮਾੜਾ। ਇਹਨਾਂ ਨੂੰ ਮੈਂ haryana ਸਰਕਾਰ ਨੂੰ ਕਹਿੰਦਾ ਕਿ ਤੁਸੀਂ ਬਾਜ਼ ਆਓ। ਜੇ ਇਹ ਬਿਲਕੁਲ ਹੀ ਤੁਹਾਡਾ ਜਿਹੜਾ ਤੁਹਾਡਾ ਸਾਰਾ ਵਤੀਰਾ ਹੈਗਾ, ਇਹ ਗੈਰ ਸੰਵਿਧਾਨਕ ਵੀ ਆ, ਗੈਰ ਕਾਨੂੰਨੀ ਵੀ ਆ ਔਰ ਜਿਹੜਾ ਹੈਗਾ ਇਹ ਮਨੁੱਖਤਾ ਦਾ ਘਾਣ ਕਰਨ ਵਾਲਾ। ਇਹ ਭਰਾਵਾਂ ਨੂੰ ਭਰਾਵਾਂ ਨੂੰ ਭਰਾ ਤੋਂ ਭਰਾ ਮਾਰੂ ਜੰਗ ਨਾ ਕਰਾਓ ਤੁਸੀਂ। ਜਿਹੜੇ ਤੁਹਾਡੇ police ਦੇ ਵਿੱਚ ਬੰਦੇ ਵੀ ਆ ਜੀ, ਉਹ ਵੀ ਤਾਂ ਕਿਸਾਨਾਂ ਦੇ ਪੁੱਤਰ ਹੈ। ਉਹ ਤੁਹਾਡੇ ਜਿਹੜੇ ਤੁਹਾਡੇ ਜਿੰਨੇ ਪੋਲੀਟੀਸ਼ੀਅਨ ਆ ਜਾਂ ਜਿਹੜੇ ਹੋਰ ਵੱਡੇ ਤੁਹਾਡੇ ਬਿਜ਼ਨਸਮੈਨ ਆ, ਇਹਨਾਂ ਦੇ ਬੱਚੇ ਨਾ ਫੌਜ ਵਿੱਚ ਹੈ ਜੀ, ਨਾ ਉਹ police ਵਿੱਚ ਹੈ। ਇਹ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹੀ ਹੈ। ਉਹੀ ਦੇਸ਼ ਦੀਆਂ ਸਰਹੱਦਾਂ ਤੇ ਲੜਦੇ ਆ, ਉਹੀ ਤੁਹਾਡੀ ਜਾਨ ਬਚਾਉਂਦੇ ਆ, ਉਹੀ ਔਖੇ ਵੇਲੇ ਕੰਮ ਆਉਂਦੇ ਆ। ਇਹੀ ਕਿਸਾਨ ਆ ਜਿਹੜੇ ਕਰੋਨਾ 'ਚ ਕੰਮ ਆਏ ਸੀ, ਇਹ ਉਹੀ ਕਿਸਾਨ ਹੈ, ਇਹ ਉਹੀ ਕਿਸਾਨ ਆ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ।